ਜੀ ਸਵੇਰੇ ਰੋਜ਼ ਲੰਗਰ ਬਣਾ ਕੇ ਲੈ ਕੇ ਆਉਂਦੇ ਹਾਂ, ਇੱਥੇ ਸ਼ਾਮ ਤੱਕ ਸਾਡਾ ਲੰਗਰ ਚੱਲਦਾ। ਜਿੱਤਾਂਗੇ ਬਈ ਜਿੱਤਾਂਗੇ, ਕਿਸਾਨ ਮੋਰਚਾ ਜਿੱਤਾਂਗੇ। ਘਰਾਂ ਦੇ ਵਿੱਚ ਸਾਡੇ ਕਹਿੰਦੇ ਪਾਸਪੋਰਟ ਤੁਹਾਡੇ ਉਹ ਜ਼ਬਤ ਕਰ ਲਾਂਗੇ, ਸਾਨੂੰ ਇਹਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ।
ਹਰਿਆਣਾ ਸਰਕਾਰ ਨੇ ਚਾਈਨਾ ਵਾਲਾ ਬਾਰਡਰ ਬਣਾਤਾ, ਉਹੀ ਤਾਕਤ ਉੱਥੇ ਲਾ ਦਿੰਦੇ ਚਾਈਨਾ ਦੇ ਬਾਰਡਰ ਤੇ। ਪੰਜਾਬ ਵੀ ਨਾਲ ਲੱਗਦਾ, ਹਰਿਆਣਾ ਵੀ ਲੱਗਦਾ।
ਚੜ੍ਹਦੀ ਕਲਾ ਚੋਂ ਪੂਰਾ
ਜਾਵਾਂ ਪੂਰਾ ਚੜ੍ਹਦੀ ਕਲਾ ਚ।
ਕਹਿੰਦੇ ਤੁਹਾਡਾ ਪਿੰਡ ਸੀਲ ਕਰਨ ਨੂੰ ਫਿਰਦੇ ਨੇ।
ਕਰ ਦੇਣਗੇ, ਕੀ ਕਰਨ ਨੂੰ ਅਸੀਂ ਡਰਦੇ ਆਂ ਫਿਰ? ਐ ਐ ਤਾਂ ਕਰਨਗੇ, ਐ ਨਹੀਂ ਡਰਦੇ। ਖੇਤਾਂ ਵਿੱਚ ਹੀ ਆ ਜਾਣਗੇ। ਅਜੀ ਖੇਤਾਂ ਵਿੱਚ ਦੀ ਆਵਾਂਗੇ, ਬੜਾ ਕਰਨਗੇ, ਸਾਡਾ ਪਿੰਡ ਸੀਲ ਕਰ ਦੇਣਗੇ, ਅਸੀਂ ਪੰਜਾਬ 'ਚ ਜਾ ਵੜਾਂਗੇ।
ਪ੍ਰਸ਼ਾਦਾ ਪਕਾਉਣ ਤੋਂ ਵੀ ਰੋਕ ਰਹੇ ਨੇ ਹਰਿਆਣਾ ਪ੍ਰਸ਼ਾਸਨ ਵਾਲੇ।
ਰੋਕ ਰਹੇ ਨੇ, ਹੁਣ ਅਸੀਂ ਪ੍ਰਸ਼ਾਦਾ ਤਾਂ ਭੇਜਣਾ ਹੀ ਆਪਦੇ ਧੀ ਪੁੱਤ ਨੇ ਸਾਡੇ। ਹਰਿਆਣੇ 'ਚ ਤਾਂ ਪਿੱਛੋਂ ਆਏ ਆ ਅਸੀਂ, ਹੈ ਫਿਰ ਸਾਨੂੰ ਤਾਂ ਪੰਜਾਬ ਦੇ ਦੀ ਪੱਖ ਚਾਹੀਦਾ।
ਪੇਕੇ ਤਾਂ ਪੰਜਾਬ ਹੀ ਨੇ ਤੁਹਾਡੇ।
ਪੰਜਾਬ ਜਮਾ ਪੰਜਾਬ ਹੈ।
ਜਿੱਤਾਂਗੇ ਵੀ ਜਿੱਤਾਂਗੇ, ਕਿਸਾਨ ਮੋਰਚਾ ਜਿੱਤਾਂਗੇ, ਇਹ ਨਾਅਰੇ ਲਾਉਂਦੀਆਂ ਹਰਿਆਣੇ ਤੋਂ ਬੀਬੀਆਂ ਆਈਆਂ ਨੇ ਟਰਾਲੀ ਲੈ ਕੇ, ਟਰਾਲੀ ਦੀ ਭਰੀ ਹੋਈ ਆ, ਤਾਂ ਗੱਲਬਾਤ ਕਰਾਂਗੇ। ਨਾਅਰੇ ਲਾਉਂਦੇ ਆਏ ਹੋ ਤੁਸੀਂ, ਕਿਸਾਨ ਮੋਰਚਾ ਜਿੱਤਾਂਗੇ, ਜਿੱਤੋਗੇ ਫਿਰ?
ਹਾਂਜੀ ਹਾਂਜੀ, ਜ਼ਰੂਰ ਜਿੱਤਾਂਗੇ।
ਅਗਲੇ ਪਾਸੇ ਤਾਂ ਤੁਸੀਂ ਹਰਿਆਣੇ ਤੋਂ ਆਏ ਹੋ, ਹਰਿਆਣਾ ਫੋਰਸਾਂ ਨੇ ਤਾਂ ਹਰਿਆਣੇ ਦੀਆਂ ਨੇ, ਅਗਲੇ ਪਾਸੇ ਬਾਰਡਰ ਸੀਲ ਕਰਤਾ ਸਰਕਾਰਾਂ ਨੇ।
ਹਾਂਜੀ ਹਾਂਜੀ, ਹਰੇ ਉਹਨਾਂ ਨੇ ਬਾਰਡਰ ਸੀਲ ਕੀਤਾ। ਇੱਧਰ ਵੀ ਸਾਡੇ ਥਾਣਿਆਂ ਤੋਂ ਫੋਨ ਵੀ ਆ ਰਹੇ ਨੇ ਸਾਨੂੰ ਵੀ ਤੁਸੀਂ ਉੱਥੇ ਨਾ ਪਹੁੰਚੋ ਲੰਗਰ ਲੈ ਕੇ ਕਿਸਾਨਾਂ ਲਈ। ਅਸੀਂ ਰੋਜ਼ ਆਉਂਦੇ ਹਾਂ ਇੱਥੇ, ਲੰਗਰ ਲੈ ਕੇ ਆਉਂਦੇ ਹਾਂ ਕਿਸਾਨਾਂ ਲਈ। ਸਾਡੇ ਰਾਹ ਬੰਦ ਕੀਤੇ ਜਾਂਦੇ ਨੇ, ਅਸੀਂ ਖੇਤਾਂ ਵਿੱਚ ਦੀ ਰਾਹ ਬਣਾ ਕੇ ਰੋਜ਼ ਪਹੁੰਚਦੇ ਹਾਂ ਇੱਥੇ।
ਅੱਛਾ, ਖੇਤਾਂ ਦੇ ਵਿੱਚੋਂ ਆਏ ਹੋ ਤੁਸੀਂ ਹੁਣੇ ਲੈ ਕੇ।
ਹਾਂਜੀ ਹਾਂਜੀ, ਟਰਾਲੀਆਂ ਲੈ ਕੇ।
ਹਰਿਆਣੇ ਦੇ ਵਿੱਚ ਰਾਹ ਬੰਦ ਕੀਤੇ ਹੋਏ ਨੇ,
ਹਾਂਜੀ ਹਾਂਜੀ, ਪੁਲਿਸ ਨੇ ਥਾਂ ਥਾਂ ਬੈਰੀਕੇਡ ਲਾਏ ਹੋਏ ਨੇ ਵੀ ਪੰਜਾਬ 'ਚ ਨਾ ਪਹੁੰਚਣ, ਬਾਰਡਰ ਤੇ ਲੋਕ ਨਾ ਪਹੁੰਚਣ।
ਤਾਂ ਲੰਗਰ ਬਣਾ ਕੇ ਲੈ ਕੇ ਆਉਂਦੇ ਹੋ ਤੁਸੀਂ ਰੋਜ਼।
ਹਾਂਜੀ ਹਾਂਜੀ, ਸਵੇਰੇ ਰੋਜ਼ ਲੰਗਰ ਬਣਾ ਕੇ ਲੈ ਕੇ ਆਉਂਦੇ ਹਾਂ ਇੱਥੇ, ਸ਼ਾਮ ਤੱਕ ਸਾਡਾ ਲੰਗਰ ਚੱਲਦਾ।
ਕੀ ਕਿਹਾ ਜਾਂਦਾ ਪੁਲਿਸ ਵਾਲਿਆਂ ਵੱਲੋਂ?
ਪੁਲਿਸ ਵਾਲਿਆਂ ਵੱਲੋਂ ਕੀਤਾ ਜਾਂਦਾ ਕਿ ਉੱਥੇ ਨਾਰੇ ਨਾ ਲਾਓ, ਐਵੇਂ ਲੰਗਰ ਨਾ ਲਾਓ, ਉੱਥੇ ਨਾ ਜਾਓ ਖਨੌਰੀ ਬਾਰਡਰ ਤੇ। ਹਾਂਜੀ,
ਘਰਾਂ ਦੇ ਵਿੱਚ ਅਨਾਉਂਸਮੈਂਟਾਂ?
ਘਰਾਂ ਦੇ ਵਿੱਚ ਸਾਡੇ ਕਹਿੰਦੇ ਪਾਸਪੋਰਟ ਤੁਹਾਡੇ ਉਹ ਜ਼ਬਤ ਕਰ ਲਾਂਗੇ, ਸਾਨੂੰ ਇਹਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਹਾਂਜੀ, ਸਾਡਾ ਪਿੰਡ ਵੀ ਸੀਲ ਕਰਨ ਨੂੰ ਕਹਿ ਰਹੇ ਨੇ ਅੱਜ।
ਅੱਛਾ, ਤੁਹਾਡਾ ਪਿੰਡ ਸੀਲ ਕਰਨ ਨੂੰ ਕਹਿ ਰਹੇ ਨੇ ਹੁਣ।
ਹਾਂਜੀ ਹਾਂਜੀ,
ਅੱਛਾ, ਫੋਰਸਾਂ ਲੱਗ ਗਈਆਂ ਤੁਹਾਡੇ ਪਿੰਡ ਦੇ ਆਲੇ ਦੁਆਲੇ? ਕਹਿੰਦੇ ਹਰਿਆਣੇ ਦੇ ਵਿੱਚ ਤਾਂ ਬਹੁਤ ਖੜਾਤੀਆਂ।
ਕਹਿੰਦੇ ਵੀ ਦਸ ਮਿੰਟਾਂ 'ਚ ਫੋਰਸ ਲੱਗ ਜੂਗੀ ਸਾਡੇ ਪਿੰਡ 'ਚ ਵੀ। ਹਾਂਜੀ, ਫੋਨ ਆ ਰਹੇ ਨੇ ਸਾਨੂੰ ਵਾਰ-ਵਾਰ ਘਰੋਂ ਵੀ ਫੋਰਸ ਲੱਗ ਜੂਗੀ ਵੀ। ਹਾਂਜੀ,
ਤਾਂ ਬੀਬੀ ਹਰਿਆਣੇ ਚੋਂ ਆਏ ਹੋ, ਭੈਣ ਕਹਿੰਦੀ ਸਾਡੇ ਤਾਂ ਹਰਿਆਣਾ ਸੀਲ ਕਰਨ ਨੂੰ ਫਿਰਦੇ ਨੇ ਤੁਹਾਡਾ ਪਿੰਡ।
ਹੋਰ ਹੁਣ ਕਰਨਗੇ, ਚਾਈਨਾ ਬਾਰਡਰ ਬਣਾਤਾ ਹਰਿਆਣਾ ਸਰਕਾਰ ਨੇ, ਚਾਈਨਾ ਵਾਲਾ ਬਾਰਡਰ ਬਣਾਤਾ, ਉਹੀ ਤਾਕਤ ਉੱਥੇ ਲਾ ਦਿੰਦੇ ਚਾਈਨਾ ਦੇ ਬਾਰਡਰ ਤੇ। ਪੰਜਾਬ ਵੀ ਨਾਲ ਲੱਗਦਾ, ਹਰਿਆਣਾ ਵੀ ਲੱਗਦਾ। ਇੱਥੇ ਚਾਈਨਾ ਵਾਲਾ ਮਾਹੌਲ ਬਣਾ ਰੱਖਿਆ ਬਾਰਡਰ ਦਾ। ਐਮ ਅਸੀਂ ਕਹਿੰਦੇ ਵੀ ਕਾਨੂੰਨ ਵੀ ਐਮ ਐਸ ਪੀ ਤੇ ਕਾਨੂੰਨ ਬਣਾਉਣਾ ਚਾਹੀਦਾ, ਸਾਰੀਆਂ ਫਸਲਾਂ ਦਾ ਐਮ ਐਸ ਪੀ ਹੋਣਾ ਚਾਹੀਦਾ।
ਤਾਂ ਮਤਲਬ ਤੁਸੀਂ ਕਿੰਨਾ ਕੁ ਇੱਥੋਂ ਕਿੰਨਾ ਕੁ ਦੂਰ ਪੈ ਜਾਂਦਾ ਤੁਹਾਡਾ ਪਿੰਡ?
ਸਾਨੂੰ ਸੋਲਾਂ ਕਿਲੋਮੀਟਰ ਪੈ ਜਾਂਦਾ, ਸੋਲਾਂ ਸੋਲਾਂ ਸਤਾਰਾਂ ਕਿਲੋਮੀਟਰ।
ਸੋਲਾਂ ਕਿਲੋਮੀਟਰ ਪੈ ਜਾਂਦਾ। ਇਸ ਰਸਤੇ ਤਾਂ ਪਹਿਲਾਂ ਵੀ ਲੰਘਦੇ ਹੋਵੋਗੇ, ਇਹੋ ਜਿਹਾ ਮਾਹੌਲ ਕਦੇ ਸੋਚਿਆ ਸੀਗਾ ਵੀ ਇੱਥੇ ਬਣ ਜਾਊਗਾ ਵੀ ਇੰਨੇ ਇੰਨੇ ਬੈਰੀਕੇਡ ਲੱਗ ਜਾਣ?
ਪਹਿਲੀ ਵਾਰ ਚਾਈਨਾ ਚਾਈਨਾ ਬਾਰਡਰ ਪਹਿਲੀ ਵਾਰ ਦੇਖਿਆ ਹਰਿਆਣੇ 'ਚ, ਹਰਿਆਣਾ ਪੰਜਾਬ।
ਵਾਲਾ ਪਿੰਡ ਆ ਜਿਹੜਾ।
ਹਰਿਆਣਾ ਸਰਕਾਰ ਨੇ ਚਾਈਨਾ ਬਾਰਡਰ ਬਣਾਤਾ ਪੰਜਾਬ ਸਰ ਹਰਿਆਣਾ ਦੇ ਬਾਰਡਰ।
ਹਾਂ ਹਾਂ, ਚਾਈਨਾ ਬਾਰਡਰ ਬਣਾ।
ਹਾਂਜੀ, ਜਿਹੜਾ ਦਾਤੇ ਵਾਲਾ ਪਿੰਡ ਹੈਗਾ, ਉਹਦੇ ਨਾਲ ਸਾਡੀ ਵੀ ਰਿਸ਼ਤੇਦਾਰੀਆਂ ਦੀ ਸਾਂਝ ਹੈ ਆਪ ਚ। ਸਾਡੇ ਪਿੰਡ ਦੀਆਂ ਹੁਣ ਵੀ ਕੁੜੀਆਂ ਵੀ ਵਿਆਹੀਆਂ ਨੇ ਸਾਡੀਆਂ ਆਪਣੀਆਂ। ਹੁਣ ਜਦੋਂ ਵੀ ਅਸੀਂ ਇੱਥੋਂ ਜਾਣ ਵਾਸਤੇ ਵੀ ਦੱਸੋ ਕਿਹੜਾ ਰਸਤਾ ਚੁਣੀਏ? ਕੋਈ ਦੁੱਖ ਹੈ ਸੁੱਖ ਹੈਗਾ ਵੀ ਸਾਨੂੰ ਜਾਣਾ ਆਉਣਾ ਤਾਂ ਪੈਣਾ ਹੀ ਹੈ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂਗੇ ਵੀ ਬਾਰਡਰ ਨੂੰ ਤੋੜਿਆ ਜਾਵੇ, ਵੀ ਸਾਡੇ ਕਿਸਾਨਾਂ ਨੂੰ ਵੀ ਅੱਗੇ ਜਾਣ ਦਿੱਤਾ ਜਾਵੇ, ਨਹੀਂ ਐਮਐਸਪੀ ਕਾਨੂੰਨ ਬਣਾਏ ਜਾਣ।
ਤਾਂ ਤੁਹਾਡੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ, ਤੁਸੀਂ ਦੱਸ ਰਹੇ ਸੀ ਵੀ ਕਿਹਾ ਜਾ ਰਿਹਾ ਕਿ- ਕੀ ਪਿੰਡੋਂ ਫੋਨ ਕੀ ਆਇਆ ਤੁਹਾਨੂੰ?
ਸਾਨੂੰ ਇਹ ਗੱਲ ਕਹਿ ਰਹੇ ਨੇਗੇ ਵੀ ਅ, ਤੁਸੀਂ ਵੀ ਧਰਨੇ 'ਚ ਗਏ ਹੋਗੇ। ਅਸੀਂ ਲੰਗਰ ਵਰਤਾਉਣ ਵਾਸਤੇ ਰੋਜ਼ ਆਉਂਦੇ ਹਾਂ ਇੱਥੇ, ਵੀ ਲੰਗਰ ਸਾਡਾ ਲਾਉਣਾ ਫਰਜ਼ ਹੈਗਾ, ਅਸੀਂ ਫਰਜ਼ ਫਰਜ਼ ਆਪਦਾ ਨਿਭਾ ਰਹੇ ਹਾਂਗੇ।
ਲੰਗਰ ਵਰਤਾਉਣ ਤੋਂ ਵੀ ਰੋਕਿਆ ਜਾ ਰਿਹਾ ਪਰ- ਹਰਿਆਣਾ ਪ੍ਰਸ਼ਾਸਨ ਵੱਲੋਂ ਫਿਰ?
ਹਾਂਜੀ, ਫਿਰ ਅਸੀਂ ਆ ਰਹੇ ਹਾਂਗੇ, ਬਾਬਾ ਕਾਬਲ ਸਿੰਘ ਜੀ ਦੀ ਗੱਡੀ ਆ ਰਹੀ ਹੈਗੀ, ਸਵੇਰੇ ਆਉਂਦੀ ਹੈਗੀ, ਸ਼ਾਮ ਨੂੰ ਸ਼ਾਮ ਤੱਕ ਲੰਗਰ ਵਰਤਾ ਕੇ ਫਿਰ ਵਾਪਸ ਜਾਂਦੇ ਹੈਗੇ। ਹਾਂਜੀ।
ਦਿੱਲੀ ਆਉਂਦੇ ਹੋ ਫਿਰ? ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਸ- ਅਸੀਂ ਤੇਰਾਂ ਤਰੀਕ ਤੋਂ।
ਤੇਰਾਂ ਤਰੀਕ ਤੋਂ।
ਹਾਂਜੀ।
ਤਾਂ ਹਰਿਆਣੇ ਦੇ ਤਾਂ ਕਹਿੰਦੇ ਅ, ਜਿਹੜੇ ਛੋਟੇ ਛੋਟੇ ਰਸਤੇ ਵੀ ਨੇ, ਪਗ ਡੰਡੀਆਂ ਤੇ ਵੀ ਕਹਿੰਦੇ ਫੋਰਸ ਲਾਤੀ ਹੁਣ।
ਹਾਂਜੀ, ਲਾਈ ਪਈ ਆ। ਜਦੋਂ ਅ, ਪੰਜਾਬ ਦੇ ਨਾਲ ਇਹ ਕੁਝ ਹੋ ਰਿਹਾ ਹੈਗਾ ਤਾਂ ਹਰਿਆਣੇ ਵਾਸਤੇ ਕਿਹੜਾ ਕਾਨੂੰਨ ਹੋਰ ਨੇਗੇ? ਕਨਾ- ਹਰਿਆਣੇ ਵਾਸਤੇ ਵੀ ਇੱਕ ਕਾਨੂੰਨ ਨੇਗੇ, ਕਿਉਂਕਿ ਫਿਰ ਵੀ ਹ- ਪੰਜਾਬ ਦੇ ਕਿਸਾਨ ਸੜਕਾਂ ਤੇ ਉਤਰੇ ਹੋਏ ਨੇ ਤਾਂ ਹਰਿਆਣੇ ਦੇ ਸੜਕ ਸਰਕਾ- ਅ, ਸ- ਲੋਕ ਸੜਕਾਂ ਤੇ ਕਿਉਂ ਨਹੀਂ ਉਤਰਨਗੇ? ਇਸ ਕਰਕੇ ਅਸੀਂ ਸੜਕਾਂ ਤੇ ਉਤਰਨ ਨੂੰ ਮਜਬੂਰ।
ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਹੋ ਫਿਰ, ਬੱਚਿਆਂ ਨੂੰ ਵੀ ਦਿਖਾਉਣ ਆਏ ਹੋ ਇੱਥੇ?
ਛੋਟੇ ਛੋਟੇ ਬੱਚੇ ਸਾਡੇ ਨਾਲ ਨੇਗੇ, ਸਕੂਲੋਂ ਛੁੱਟੀ ਵੀ ਲੈ ਰਹੇ ਨੇਗੇ। ਹੁਣ ਮ, ਗੰਗਾ ਸਕੂਲ ਹੈਗਾ ਇੱਥੇ ਵਿੱਚ ਹੈਗਾ, ਆ ਆ ਗਿਆ ਸ਼- ਰੋਡ ਦੇ ਉੱਪਰ, ਇਹਦੇ ਵਿੱਚ ਬੱਚਿਆਂ ਦੇ ਵੀ ਪੇਪਰ ਹੋਣੇ ਨੇ ਪਲੱਸ ਟੂ ਦੇ ਬਾਈ ਤਰੀਕ ਨੂੰ। ਫਿਰ ਹੁਣ ਸਾਨੂੰ ਇਹ ਖਤਰਾ ਹੈਗਾ ਵੀ ਅਸੀਂ ਬੱਚਿਆਂ ਦੇ ਪੇਪਰ ਕਿਵੇਂ ਦਵਾਵਾਂਗੇ, ਵੀ ਸਾਡੇ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਜੇ, ਸਾਡੇ ਬੱਚਿਆਂ ਨੂੰ ਖਤਰਾ ਹੈਗਾ।
ਵਿੱਚ ਤਾਂ ਕਹਿੰਦੇ ਹਰਿਆਣੇ ਦੇ ਜਿਹੜੇ ਸਕੂਲ ਨੇ ਪਿੰਡਾਂ ਵਾਲੇ, ਕਹਿੰਦੇ ਉਹਨਾਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਰੱਖੀਆਂ ਹੋਈਆਂ ਨੇ, ਕਹਿੰਦੇ ਸਕੂਲ ਬੰਦ ਕਰਤੇ ਹਰਿਆਣਾ ਪ੍ਰਸ਼ਾਸਨ ਨੇ।
ਇਹ ਨਹੀਂ ਸਾਨੂੰ ਨੌਲੇਜ। ਹਾਂਜੀ।
ਹਲੇ ਕੋਈ ਸਕੂਲ ਬੰਦ ਨਹੀਂ ਕਰਿਆ, ਸਾਰੇ ਬੱਚੇ ਹਨਾਈ ਹਾਈ।
ਪਿੱਛੇ ਅਸੀਂ ਗੱਲ ਕਰਕੇ ਆਏ ਸੀ ਕਿਸਾਨਾਂ ਨਾਲ, ਉਹ ਕਹਿੰਦੇ ਇਸ ਤਰੀਕੇ ਨਾਲ ਕੀਤਾ ਹੋਇਆ।
ਨਹੀਂ ਨਹੀਂ, ਸਾਡੇ ਨਹੀਂ ਹਲੇ।
ਹਾਂਜੀ ਹਾਂਜੀ।
ਤਾਂ ਇੱਧਰ ਅ, ਇਹ ਬੀਬੀਆਂ ਨਾਲ ਹੋਰ ਨਾਲ ਵੀ ਗੱਲਬਾਤ ਕਰਦੇ ਆ। ਤਾਂ ਮਾਤਾ ਜੀ ਆਏ ਹੋ, ਆ ਕਿਸਾਨੀ ਦਾ ਝੰਡਾ ਹੱਥ 'ਚ ਚੱਕਿਆ ਹੈ।
ਇਹ ਜਵਾਕਾਂ ਨੇ ਫੜਾਤਾ ਪੁੱਤ, ਚੱਕਣਾ ਹੀ ਤੀ, ਹੋਰ ਕੀ ਕਰਨਾ ਤੀ, ਕਿਸਾਨੀ ਦਾ ਚੱਕੀ ਹੈ। ਹਾਂ ਹੋਰ।
ਪ੍ਰਸ਼ਾਦਾ ਪਕਾਉਣ ਤੋਂ ਵੀ ਰੋਕ ਰਹੇ ਨੇ ਹਰਿਆਣਾ ਪ੍ਰਸ਼ਾਸਨ ਵਾਲੇ।
ਰੋਕ ਰਹੇ ਨੇ, ਹੁਣ ਅਸੀਂ ਪ੍ਰਸ਼ਾਦਾ ਤਾਂ ਭੇਜਣਾ ਹੀ ਆ, ਆਪਦੇ ਧੀ ਪੁੱਤ ਨੇ ਇਹ ਸਾਡੇ, ਹੈ ਕਿ ਨਾ? ਪਹਿਲਾਂ ਤਾਂ ਅਸੀਂ ਪੰਜਾਬ ਦੀਆਂ ਹੀ ਜੰਮੀਆਂ, ਹਰਿਆਣੇ 'ਚ ਤਾਂ ਪਿੱਛੋਂ ਆਏ ਹਾਂ ਅਸੀਂ, ਹੈ ਫਿਰ ਸਾਨੂੰ ਤਾਂ ਪੰਜਾਬ ਦਿਆਂ ਦੀ ਪੱਖ ਚਾਹੀਦਾ।
ਪੇਕੇ ਤਾਂ ਪੰਜਾਬ ਹੀ ਨੇ ਤੁਹਾਡੇ।
ਪੰਜਾਬ ਜਮਾ ਪੰਜਾਬ ਹੈ।
ਹਰਿਆਣਾ ਤਾਂ ਬਾਅਦ ਚ ਬਣਾਇਆ, ਪਹਿਲਾਂ ਪੰਜਾਬ ਹੀ ਸੀਗਾ।
ਪੰਜਾਬ ਹੀ ਸੀ ਸਾਡਾ ਤਾਂ ਪੁੱਤ। ਹੁਣ ਇਹਨਾਂ ਨੇ ਜੋ ਬਿਠਾਇਆ, ਹੁਣ ਬੈਠਣਾ ਪੈ ਗਿਆ ਇਹਨਾਂ ਦੇ ਮਗਰ ਸਾਨੂੰ। ਆਪਦੇ ਭਾਈਆਂ ਦਾ ਤਾਂ ਪੱਖ ਪਾਲ ਨਹੀਂ ਪੈਂਦਾ ਸਾਨੂੰ, ਹੈ। ਹੋਰ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਅਸੀਂ ਨਹੀਂ ਬਣਾ ਕੇ ਦੇਵਾਂਗੇ, ਹੋਰ ਕੌਣ ਦੇਊਗਾ ਫੇਰ?
ਚੜ੍ਹਦੀ ਕਲਾ ਚੋਂ ਪੂਰਾ?
ਜਮਾਂ ਪੂਰਾ ਚੜ੍ਹਦੀ ਕਲਾ ਚ।
ਕਹਿੰਦੇ ਤੁਹਾਡਾ ਪਿੰਡ ਸੀਲ ਕਰਨ ਨੂੰ ਫਿਰਦੇ ਨੇ।
ਕਰ ਦੇਣਗੇ, ਕੀ ਕਰਨ ਨੂੰ ਅਸੀਂ ਡਰਦੇ ਆਂ ਫਿਰ? ਐ ਐ ਤਾਂ ਕਰਨਗੇ, ਐ ਨਹੀਂ ਡਰਦੇ। ਖੇਤਾਂ ਵਿੱਚ ਆ ਅਜੀ ਖੇਤਾਂ ਵਿੱਚ ਦੀ ਆਵਾਂਗੇ, ਬੜਾ ਕਰਨਗੇ, ਸਾਡਾ।
ਪਿੰਡ ਸੀਲ ਕਰ ਦਾਂਗੇ, ਅਸੀਂ ਪੰਜਾਬ 'ਚ ਜਾ ਵੜਾਂਗੇ। ਪੇਕੇ ਤਾਂ ਹੈਗੇ ਨੇ, ਰੋਟੀ ਤਾਂ ਦੇਣਗੇ ਸਾਨੂੰ ਫੇਰ। ਐ ਨਹੀਂ ਡਰਦੇ ਅਸੀਂ ਇਹਨਾਂ ਤੋਂ। ਹਾਂ,
ਪੂਰੀ ਚੜ੍ਹਦੀ ਕਲਾ ਚੋਂ ਮਾਤਾ ਜੀ?
ਚੜ੍ਹਦੀ ਕਲਾ ਚ ਮਾਤਾ, ਚੜ੍ਹਦੀ ਕਲਾ ਚ। ਸਾਰੇ ਜਾਵਾਂਗੇ, ਸਭ ਦਿੱਲੀ ਤੱਕ ਜਾਵਾਂਗੇ। ਜੇ ਸਾਡੇ ਹੱਕ ਨਾ ਮੁੜੇ ਤਾਂ। ਹੱਕ ਦੇਣਗੇ ਤੇ ਇੱਥੋਂ ਮੁੜ ਜਾਂਗੇ, ਨਾ ਹੱਕ ਦੇਣਗੇ ਤੇ ਜਾਵਾਂਗੇ। ਆਪਦੇ ਬੰਦਿਆਂ ਦੇ ਨਾਲ ਜਾਣਾ, ਆਪਦੇ ਪੁੱਤਰਾਂ ਦੇ ਨਾਲ ਜਾਣਾ। ਸਾਡਾ ਘਰ ਕੀ ਹੈ ਫਿਰ ਬਜ਼ੁਰਗਾਂ ਦਾ? ਸਭ ਅਸੀਂ ਜਾਵਾਂਗੇ।
ਤਾਂ ਬੱਚੇ ਨਾਲ ਆਏ ਹੋ, ਪੁੱਤ ਨਾਲ ਆਏ ਹੋ, ਇੱਥੇ ਕੀ ਦੇਖਿਆ ਫਿਰ? ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੁਗੇ ਜੀ।
ਯੂਕੇਜੀ 'ਚ ਪੜ੍ਹਦੇ ਹੋ। ਇੱਥੇ ਫਿਰ ਕੀ ਦੇਖਿਆ ਹੁਣ?
ਇੱਥੇ ਦੇਖਿਆ ਕਿਸਾਨਾਂ ਦਾ
ਬਹੁਤ ਕੁਛ।
ਬਾਰਡਰ ਦੇਖਿਆ,
ਬਾਰਡਰ ਦੇਖਿਆ।
ਕਿਸਾਨ ਦੇਖੇ ਨੇ ਫਿਰ ਇੱਥੇ ਝੰਡੇ ਲੈ ਕੇ ਫਿਰਦੇ ਹੈ। ਜਕਾਰਾ ਲਾ ਦਿਓ ਫਿਰ ਇੱਕ।
ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਦਿਖਾਉਣ ਲੈ ਕੇ ਆਏ ਹੋ ਕਿਸਾਨ ਅੰਦੋਲਨ?
ਨਹੀਂ ਦਿਖਾਣ ਵੀ ਪੁੱਤ, ਫਿਰ ਇਹਨਾਂ ਨੂੰ ਜਦੋਂ ਹੁਣ ਨਹੀਂ ਦਿਖਾਵਾਂਗੇ ਫਿਰ ਕਦ ਦਿਖਾਵਾਂਗੇ? ਮੌਕਾ ਤਾਂ ਹੁਣੀ ਹੈ ਦੇਖਣ ਦਾ। ਹਾਂ, ਹੋਰ ਮਗਰੋਂ ਕੀ ਕਰਾਂਗੇ ਫਿਰ ਦੇਖ ਕੇ?
ਬੇਬੇ ਦਾ ਪੂਰੀ ਚੜ੍ਹਦੀ ਕਲਾ 'ਚ ਫਿਰ ਸਾਰੇ ਪਿੰਡ ਨੂੰ ਮੂਹਰੇ ਲਾਈ ਫਿਰਦੀ ਹੈ।
ਸਿੱਖਣਗੇ ਤਾਂ ਹੀ। ਚੜ੍ਹਦੀ ਕਲਾ ਜੀ ਆ ਬਈ, ਰੱਬ ਚੜ੍ਹਦੀ ਕਲਾ ਚ ਹੀ ਰੱਖੇ, ਹੈ ਨਾ।
ਸਹੀ ਆ। ਤਾਂ ਦੇਖ ਸਕਦੇ ਹੋ ਟਰਾਲੀ ਭਰ ਕੇ ਹਰਿਆਣੇ ਤੋਂ ਆਏ ਨੇ, ਕਹਿੰਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਕਰ ਦਿੱਤੀਆਂ ਨੇ। ਮੈਂ ਇੱਕ ਵਾਰ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ ਸਾਰਾ। ਟਰਾਲੀ ਦੇ ਵਿੱਚ ਬੀਬੀਆਂ ਨੇ, ਹਰਿਆਣਾ ਦਾ ਪਿੰਡ ਆ ਇਹ ਲੈਂਡਰ ਕੀਮਾ, ਤਾਂ ਉੱਥੋਂ ਆਏ ਨੇ, ਪ੍ਰਸ਼ਾਦਾ ਪਕਾਉਣ ਦੇ ਲਈ ਆਏ ਨੇ। ਪ੍ਰਸ਼ਾਦਾ ਵਰਤਾ ਕੇ ਇੱਥੇ ਜਿਹੜਾ ਚਲੇ ਜਾਂਦੇ ਨੇ ਪਿੰਡਾਂ ਨੂੰ। ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਕਹਿ ਰਹੇ ਨੇ ਕਿ ਪਿੱਛੋਂ ਫੋਨ ਆ ਰਹੇ ਨੇ ਪਿੰਡ ਦੇ ਵਿੱਚੋਂ ਕਿ ਹਰਿਆਣਾ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਪਿੰਡ ਨੂੰ ਸੀਲ ਕਰਨ ਨੂੰ ਵੀ ਫਿਰਦਾ, ਤੇ ਹਰਿਆਣੇ ਦੇ ਵੱਖ-ਵੱਖ ਰਾਹ ਨੇ ਜਿਹੜੇ ਪੰਜਾਬ ਨਾਲ ਜੋੜਦੇ ਨੇ ਰਾਹ, ਉਹਨਾਂ ਰਾਹਾਂ ਦੇ ਉੱਪਰ ਕਹਿੰਦੇ ਫੋਰਸਾਂ ਨੇ ਜਿਹੜੀਆਂ ਉਹ ਵੀ ਲਾ ਦਿੱਤੀਆਂ ਗਈਆਂ ਨੇ, ਕਿਉਂਕਿ ਕੱਲ ਨੂੰ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਹੈ। ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab T V, Khanauri.